ਗਿਆ, ਬਿੱਲੀਆਂ ਅੱਖਾਂ ਦੇ ਵਿੱਚ ਰੜਕੂ ਜੇ ਜੱਟ ਵਿਗੜ ਗਿਆ, ਬਿੱਲੀਆਂ ਅੱਖਾਂ ਦੇ ਵਿੱਚ ਰੜਕੂ ਜੇ ਜੱਟ ਵਿਗੜ ਗਿਆ।
ਸਵਾਗਤ ਹੈ ਤੁਹਾਡਾ, ਮੈਂ ਹਾਂ ਤੁਹਾਡਾ ਆਪਣਾ ਦਵਿੰਦਰ ਸੈਮ। ਸਤਾਰਾਂ ਮਈ ਨੂੰ ਇੱਕ ਫਿਲਮ ਆ ਰਹੀ ਹੈ ਜੇ ਜੱਟ ਵਿਗੜ ਗਿਆ। ਪਰ ਇੱਕ ਗੱਲ ਕਰਦੇ ਹਾਂ ਦੋ ਹਜ਼ਾਰ ਤਿੰਨ ਦੀ, ਜਿਸ ਵਿੱਚ ਇਹ ਗਾਣਾ ਲਿਖਿਆ ਗਿਆ ਸੀ ਗੀਤਕਾਰ ਤਰਸੇਮ ਚਾਨੀਆਂ, ਜਿਸ ਨੂੰ ਗਾਇਆ ਸੀ ਹਰਜਿੰਦਰ ਜੱਸਲ ਨੇ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਹੈ ਇਸ ਵਕਤ ਪਿੰਡ ਦੇ ਕੰਗ ਸਾਬੂ ਦੇ ਮਾਸਟਰ ਰਵਿੰਦਰ ਸਿੰਘ ਕੰਗ ਜੀ ਤੇ ਲਾਲੀ ਕੰਗਾਂ ਵਾਲਾ ਜੀ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ। ਦੋ ਹਜ਼ਾਰ ਤਿੰਨ ਦੇ ਵਿੱਚ ਗਾਣਾ ਜਦੋਂ ਆਇਆ ਸੀ ਇਹ ਜੇ ਜੱਟ ਵਿਗੜ ਗਿਆ, ਪਰ ਅੱਜ ਉਸ ਦੀ ਫਿਲਮ ਆ ਰਹੀ ਹੈ, ਕਿਹੋ ਜਿਹਾ ਮਹਿਸੂਸ ਕਰਦੇ ਹੋ?
ਸਾਨੂੰ ਬੜਾ ਮਾਣ ਹੈ ਜੀ ਕਿ ਸਾਡੇ ਨਗਰ ਦਾ ਸਾਡਾ ਬਹੁਤ ਹੀ ਹੋਣਹਾਰ ਛੋਟਾ ਵੀਰ ਹਰਜਿੰਦਰ ਜੱਸਲ ਇਹ ਸਾਡੇ ਬੜੇ ਸਤਿਕਾਰਯੋਗ ਲਾਲੀ ਕੰਗਾਂ ਵਾਲਾ ਲੇਖਕ ਜੀ ਇਹਨਾਂ ਦਾ ਬੇਟਾ ਸੀ ਤੇ ਸਾਡੇ ਛੋਟੇ ਵੀਰ ਜਸਪ੍ਰੀਤ ਜੱਸਲ ਉਹਨਾਂ ਦਾ ਵੱਡਾ ਵੀਰ ਸੀ।
ਜੀ,
ਚਲੋ ਸਾਡੇ ਵਿੱਚ ਅੱਜ ਉਹ ਨਹੀਂ ਰਿਹਾ ਪਰ ਸਾਨੂੰ ਇੰਨਾ ਮਾਣ ਬਖਸ਼ ਗਿਆ, ਸਾਡੇ ਨਗਰ ਦਾ ਇੰਨਾ ਨਾਂ ਬਣਾ ਗਿਆ ਨੌਜਵਾਨ ਵੀਰ ਕਿ ਜਿਹੜੀ ਅੱਜ ਫਿਲਮ ਦੋ ਹਜ਼ਾਰ ਅੱਜ ਤੇਈ ਦੇ ਵਿੱਚ, ਚੌਵੀ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਸਤਾਰਾਂ ਮਈ ਨੂੰ, ਜਿਹੜੀ ਜੈ ਰੰਧਾਵਾ ਤੇ ਮਨੀਸ਼ ਭੱਟ ਵੱਲੋਂ ਥਿੰਦ ਮੋਸ਼ਨ ਫਿਲਮ ਦੇ ਬੈਨਰ ਹੇਠ ਬਣ ਰਹੀ ਹੈ।
ਜੀ, ਹੂੰ ਸਤਾਰਾਂ ਮਈ ਨੂੰ ਜੀ, ਬਿਲਕੁਲ।
ਉਹਦਾ ਜਿਹੜਾ ਟਾਈਟਲ ਗੀਤ ਆ ਜੇ ਜੱਟ ਵਿਗੜ ਗਿਆ, ਅੱਜ ਤੋਂ ਵੀਹ ਸਾਲ ਪਹਿਲਾਂ ਸਾਡੇ ਇਸ ਨੌਜਵਾਨ ਵੀਰ ਨੇ ਜਿਹੜਾ ਆ ਗੀਤ ਗਾਇਆ ਵੀ ਜੇ ਜੱਟ ਵਿਗੜ ਗਿਆ ਬਿੱਲੀਆਂ ਅੱਖਾਂ ਦੇ ਵਿੱਚ ਰੜਕੂ, ਤੇ ਜਿਹੜਾ ਰਾਜ ਆਡੀਓ ਕੈਸਟ ਕੰਪਨੀ ਵੱਲੋਂ ਇਹ ਗੀਤ ਰਿਕਾਰਡ ਕੀਤਾ ਗਿਆ, ਦੂਰਦਰਸ਼ਨ ਦੇ ਵਿੱਚ ਵੀ ਇਹ ਗੀਤ ਚੱਲਿਆ ਤੇ ਸਾਡੇ ਨਗਰ ਨੂੰ ਬਹੁਤ ਮਾਣ ਬਖਸ਼ਿਆ।
ਹੂੰ ਜੀ ਜੀ ਜੀ,
ਸਾਨੂੰ ਬੜੀ ਖੁਸ਼ੀ ਆ ਕਿ ਸਾਡੇ ਇਸ ਨੌਜਵਾਨ ਵੀਰ ਦੀ ਦੇਣ ਆ।
ਬਿਲਕੁਲ ਬਿਲਕੁਲ।
ਇਹਦੀ ਮੌਲਿਕ ਰਚਨਾ ਸੀਗੀ।
ਹੂੰ
ਇਸ ਮੌਲਿਕ ਰਚਨਾ ਨੂੰ ਅੱਜ ਐਡੇ ਵੱਡੇ ਪੱਧਰ ਤੇ ਇਸ ਫਿਲਮ ਦੇ ਬੈਨਰ ਹੇਠ ਜਿਹੜਾ ਆ ਉਹ ਸਾਰੇ ਵਰਲਡ ਦੇ ਵਿੱਚ ਰਿਲੀਜ਼ ਕੀਤਾ ਜਾ ਰਿਹਾ।
ਬਿਲਕੁਲ।
ਸੋ ਅਸੀਂ ਸਾਰੇ ਜਿਹੜੀ ਇਹ ਫਿਲਮ ਦੇ ਪ੍ਰਬੰਧਕ ਵੀਰ ਆ ਸਾਡੇ, ਉਹਨਾਂ ਨੂੰ ਵੀ ਵਧਾਈ ਦਿੰਦੇ ਆ ਤੇ ਨਾਲ ਦੀ ਨਾਲ ਮੈਂ ਅੱਜ ਸਾਡੇ ਸਮੁੱਚੇ ਪਰਿਵਾਰ ਨੂੰ ਵੀ ਇਸ ਗੱਲ ਦੀ ਵਧਾਈ ਦਿੰਦਾ ਕਿ ਸਾਡੇ ਇਸ ਨੌਜਵਾਨ ਵੀਰ ਨੇ ਜਿਹੜਾ ਸਾਡੇ ਨਗਰ ਦਾ ਨਾਂ ਰੋਸ਼ਨ ਕੀਤਾ ਤੇ ਸਾਡੇ ਪਿੰਡ ਨੂੰ ਜਿਹੜਾ ਬਹੁਤ ਅੱਗੇ ਲੈ ਕੇ ਗਏ।
ਜੀ ਜੀ।
ਬਹੁਤ ਬਹੁਤ ਵਧਾਈ ਦਿੰਦੇ ਆ ਜੀ, ਸਾਨੂੰ ਬੜੀ ਖੁਸ਼ੀ ਆ, ਸਾਰੇ ਨਗਰ ਨੂੰ ਬੜੀ ਖੁਸ਼ੀ ਹੋਈ ਹੈ।
ਬਿਲਕੁਲ ਜੀ। ਜਿੱਦਾਂ ਦੋ ਹਜ਼ਾਰ ਤਿੰਨ ਦੇ ਵਿੱਚ ਇਹ ਗਾਣਾ ਆਇਆ ਸੀ ਤੇ ਅੱਜ ਫਿਲਮ ਆ ਰਹੀ ਹੈ, ਤੇ ਕੰਪਨੀ ਨੇ ਤੁਹਾਡੇ ਕੋਲ ਕੋਈ ਪਰਮਿਸ਼ਨ ਲਈ?
ਨਹੀਂ ਜੀ, ਇੱਦਾਂ ਕੰਪਨੀ ਵੱਲੋਂ ਸਾਡੇ ਨਾਲ ਕੋਈ ਸੰਪਰਕ ਨਹੀਂ ਕੀਤਾ ਗਿਆ, ਨਾ ਹੀ ਇਸ ਤਰ੍ਹਾਂ ਦਾ ਕੋਈ ਉਹਨਾਂ ਵੱਲੋਂ ਉਪਰਾਲਾ ਕੀਤਾ ਗਿਆ।
ਹੂੰ
ਪਰ ਜੇ ਸਾਡੇ ਨਾਲ ਇਹੋ ਜਿਹਾ ਕੋਈ ਕੰਟੈਕਟ ਹੁੰਦਾ, ਉਹਦੇ ਫਾਦਰ ਸਾਹਿਬ ਆ, ਉਹਦੇ ਛੋਟੇ ਬ੍ਰਦਰ ਆ ਜਾਂ ਕੰਪਨੀ ਨਾਲ, ਤੇ ਸਾਨੂੰ ਜ਼ਿਆਦਾ ਖੁਸ਼ੀ ਹੋਣੀ ਸੀ।
ਹੂੰ ਜੀ, ਹੂੰ
ਪਰ ਹੁਣ ਵੀ ਸਾਨੂੰ ਖੁਸ਼ੀ ਆ, ਸਾਨੂੰ ਬਹੁਤ ਮਾਣ ਆ, ਕਿਉਂਕਿ ਸਾਡੇ ਕੋਲ ਬੇਸ਼ੱਕ ਉਹਦੇ ਕਾਪੀਰਾਈਟ ਪਏ ਆ, ਤੁਸੀਂ ਦੇਖ ਰਹੇ ਆ, ਸਾਡੇ ਕੋਲ ਉਹਦਾ ਜਿਹੜਾ ਰਿਲੀਜ਼ ਦਾ ਬੈਨਰ ਪਿਆ ਸਾਰਾ ਹੀ, ਕੈਸਟ ਪਈ ਆ, ਹੋਰ ਵੀ ਜਿਹੜੀਆਂ ਯਾਦਾਂ ਟੀ ਸ਼ਰਟਾਂ, ਉਸ ਸਮੇਂ ਜਿਹੜਾ ਵੀ ਅਸੀਂ ਜਦੋਂ ਉਹਨੂੰ ਫਿਲਮ ਗੀਤ ਨੂੰ ਰਿਲੀਜ਼ ਕੀਤਾ ਸੀ ਨਾ, ਤੇ ਜਿਹੜਾ ਵੀ ਅਸੀਂ ਉਸ ਸਮੇਂ ਜਿਹੜਾ ਮਟੀਰੀਅਲ ਸੀਗਾ ਤੇ ਜੋ ਵੀ ਸਾਡੇ ਕੋਲ ਉਦੋਂ ਪੇਪਰ ਵਰਕ ਸੀਗਾ, ਅਸੀਂ ਸਾਰਾ ਇਹੋ ਸਾਂਭਿਆ ਹੋਇਆ ਆ।
ਬਿਲਕੁਲ, ਹਾਂਜੀ। ਜੀ। ਹਾਂਜੀ, ਸਾਰਾ ਸਮਝਿਆ ਪਿਆ। ਜੀ ਜੀ
ਪਰ ਸਾਨੂੰ ਬਹੁਤ ਖੁਸ਼ੀ ਆ ਕਿ ਸਾਡੇ ਨੌਜਵਾਨ ਵੀਰ ਦਾ ਗਾਇਆ ਹੋਇਆ ਜਿਹੜਾ ਗੀਤ ਆ, ਅੱਜ ਐਡੇ ਵੱਡੇ ਪੱਧਰ 'ਤੇ ਫਿਲਮ ਦਾ ਟਾਈਟਲ ਬਣ ਗਿਆ।
ਜੀ।
ਸੋ ਇਸ ਕਰਕੇ ਸਾਨੂੰ ਇੱਦਾਂ ਦਾ ਕੋਈ ਜਿਹੜਾ ਆ ਇਤਰਾਜ਼ ਨਹੀਂ ਹੈਗਾ।
ਹੂੰ।
ਸੋ ਇਹ ਫਿਲਮ ਜਿਹੜੀ ਆ, ਪਰਮਾਤਮਾ ਕਰੇ ਵੀ ਇਹ ਫਿਲਮ ਬਹੁਤ ਮ- ਮਕਬੂਲ ਹੋਵੇ ਲੋਕਾਂ ਦੇ ਵਿੱਚ, ਫਿਲਮ ਨੂੰ ਲੋਕ ਪਿਆਰ ਬਖਸ਼ਣ।
ਜੀ
ਤੇ ਸਾਡੇ ਨੌਜਵਾਨ ਵੀਰ ਜਿਹੜਾ ਹਰਜਿੰਦਰ ਜੱਸਲ ਆ, ਮੈਂ ਸਮਝਦਾ ਕਿ ਉਹਦੀ ਜਿਹੜੀ ਯਾਦ ਆ ਉਹ ਵੀ ਸਾਨੂੰ ਜਿਹੜੀ ਆ ਉਹ ਉਹ ਜ਼ਿਆਦਾ ਸਦੀਵੀ ਹੋ ਗਈ ਆ।
ਜੀ ਬਿਲਕੁਲ।
ਬਹੁਤ ਲੰਮੇ ਸਮੇਂ ਤੱਕ ਹੁਣ ਉਹ ਜਿਹੜੀ ਆਵਾਜ਼ ਆ ਉਹ ਜੀਵਤ ਰਹੂਗੀ। ਬੇਸ਼ੱਕ ਉਹ ਗੀਤ ਨਹੀਂ ਗਾ ਸਕਿਆ ਇਸ ਫਿਲਮ ਦੇ ਵਿੱਚ, ਪਰ ਮੌਲਿਕ ਰਚਨਾ ਜਿਹੜੀ ਆ ਉਹ ਹਰਜਿੰਦਰ ਜੱਸਲ ਦੀ ਸੀਗੀ।
ਹੂੰ। ਜੀ।
ਸੋ ਸਾਨੂੰ ਬਹੁਤ ਮਾਣ ਆ, ਇੱਦਾਂ ਦਾ ਕੋਈ ਸਾਨੂੰ ਇਤਰਾਜ਼ ਨਹੀਂ ਹੈਗਾ।
ਲਾਲੀ ਕੰਗਾਂ ਵਾਲੇ ਸਾਡੇ ਨਾਲ ਆ ਜੀ। ਦੋ ਹਜ਼ਾਰ ਤਿੰਨ ਵਿੱਚ ਜਦੋਂ ਗਾਣਾ ਆਇਆ, ਉਦੋਂ ਕਿਹੋ ਜਿਹਾ ਰਿਸਪੌਂਸ ਮਿਲਿਆ ਸੀ ਗਾਣੇ ਨੂੰ?
ਜਦੋਂ ਮੇਰੇ ਬੇਟੇ ਨੇ ਗੀਤ ਗਾਇਆ ਨਾ ਜੇ ਜੱਟ ਵਿਗੜ ਗਿਆ, ਮੈਂ ਪਿੰਡ ਦੇ ਵਿੱਚ ਅਖਾੜਾ ਲਵਾਇਆ ਬਹੁਤ ਵੱਡਾ ਔਰ ਕਲਾਕਾਰ ਬਹੁਤ ਆਏ ਔਰ ਬੜਾ ਮਾਣ ਬਖਸ਼ਿਆ ਪਿੰਡ ਨੇ, ਬੜਾ ਜ਼ਿਆਦਾ ਮਾਣ ਬਖਸ਼ਿਆ।
ਹੂੰ। ਹੂੰ।
ਔਰ ਉਦੋਂ ਜਦੋਂ ਜੇ ਜੱਟ ਵਿਗੜ ਗਿਆ, ਉਦੋਂ ਇਕੱਲੇ ਇਕੱਲੇ ਬੱਚੇ ਦੇ ਮੂੰਹ 'ਤੇ ਜ਼ੁਬਾਨ 'ਤੇ ਚੜ੍ਹਿਆ ਵੀ ਬਈ ਹਰਜਿੰਦਰ ਜੱਸਲ ਦਾ ਗੀਤ ਆ ਜੇ ਜੱਟ ਵਿਗੜ ਗਿਆ।
ਅੱਛਾ ਜੀ।
ਔਰ ਮੇਰੇ 'ਤੇ ਰੋਹਬ ਆ ਗਿਆ ਉਸ ਟਾਈਮ ਵੀ ਮੇਰੇ ਬੱਚੇ ਨੇ ਮੇਰਾ ਮਾਣ ਵਧਾਇਆ,
ਹੂੰ।
ਮਾਣ ਵਧਾਇਆ ਵਾ।
ਮੇਰੇ ਨਗਰ ਕੰਗ ਸਾਬੂ ਦਾ ਮਾਣ ਵਧਾਇਆ।
ਹੂੰ।
ਔਰ ਹੌਲੀ ਹੌਲੀ ਉਹ ਬੱਚਾ ਤਰੱਕੀਆਂ 'ਤੇ ਗਿਆ।
ਜੀ।
ਦੋ ਹਜ਼ਾਰ ਅੱਠ ਦੇ ਵਿੱਚ ਉਹ ਮੈਨੂੰ ਛੱਡ ਗਿਆ।
ਹੂੰ।
ਫਿਰ ਬਸ ਹੌਲੀ ਹੌਲੀ ਬਸ ਫਿਰ ਇੱਦਾਂ ਹੀ ਫਿਰ ਮੈਂ ਛੋਟੇ ਬੱਚੇ ਨੂੰ ਤਿਆਰ ਕੀਤਾ। ਹੁਣ ਹੁਣ ਜਸਪ੍ਰੀਤ ਜੱਸਲ ਗਾਉਂਦਾ ਔਰ ਮੈਨੂੰ ਬਹੁਤ ਮਾਣ ਆ ਜਿਹੜਾ ਮੇਰੇ ਬੱਚੇ ਦਾ ਟਾਈਟਲ ਆ ਜੇ ਜੱਟ ਵਿਗੜ ਗਿਆ, ਔਰ ਮੇਰੇ ਪਿੰਡ ਦਾ ਨਾਮ ਉਹਨੇ ਰੋਸ਼ਨ ਕੀਤਾ।
ਹੂੰ। ਹੂੰ। ਜੀ।
ਬੇਸ਼ੱਕ ਸਾਡੇ ਵਿੱਚ ਨਹੀਂ ਅੱਜ, ਪਰ ਮੈਨੂੰ ਤੇ ਬਹੁਤ ਮਾਣ ਆ, ਬਹੁਤ ਜ਼ਿਆਦਾ ਮਾਣ ਆ ਕਿ ਉਹਨੇ ਮੇਰੇ ਨਗਰ ਦਾ ਨਾਂ ਇੰਨਾ ਰੋਸ਼ਨ ਕਰ ਦਿੱਤਾ।
ਜੀ।
ਅੱਜ ਫਿਲਮ ਉਹਦੇ ਟਾਈਟਲ 'ਤੇ ਆ ਰਹੀ ਆ।
ਜੀ।
ਮੈਂ ਉਹਨਾਂ ਵੀਰਾਂ ਦਾ ਦਿਲੋਂ ਸਤਿਕਾਰ ਕਰਦਾ, ਦਿਲੋਂ ਮੈਂ ਧੰਨਵਾਦ ਕਰਦਾ।
ਹੂੰ।
ਬੇਸ਼ੱਕ ਮੇਰੇ ਬੇਟੇ ਦਾ ਨਹੀਂ ਗੀਤ ਆਇਆ ਉਹਦੇ ਵਿੱਚ, ਬੇਸ਼ੱਕ ਉਹਦਾ ਇੱਕ ਵੀ ਨਹੀਂ ਬੋਲ ਆਇਆ, ਲੇਕਿਨ ਉਹ ਗੀਤ ਭਾਵੇਂ ਮੇਰਾ ਦੋਸਤ ਲੈਂਬਰ ਨੇ ਗਾਇਆ, ਕੋਈ ਗੱਲ ਨਹੀਂ, ਮੇਰਾ ਵੱਡਾ ਮੇਰਾ ਛੋਟਾ ਵੀਰ ਆ, ਮੈਨੂੰ ਉਹ 'ਤੇ ਵੀ ਮਾਣ ਆ।
ਹੂੰ। ਹੂੰ। ਜੀ।
ਔਰ ਮੈਨੂੰ ਇਹ ਮਾਣ ਆ ਕਿ ਮੇਰੇ ਨਗਰ ਦੇ ਵਿੱਚ ਅੱਜ ਮੈਨੂੰ ਇਕੱਲਾ ਇਕੱਲਾ ਆਣ ਕੇ ਵਧਾਈਆਂ ਦੇ ਰਿਹਾ ਵੀ ਅੱਜ ਜੱਸਲ ਦਾ ਗੀਤ ਦੁਬਾਰਾ ਉਹੀ ਹੀ ਆ ਗਿਆ, ਉਹਦੀ ਫਿਲਮ ਬਣ ਗਈ ਹੈ।
ਹੂੰ। ਉਹੀ ਗਾਣਾ।
ਬੇਸ਼ੱਕ ਉਹਦੇ ਵਿੱਚ ਉਹਦਾ ਚਿਹਰਾ ਵੀ ਨਹੀਂ ਦੀਦਾ, ਉਹਦੀ ਆਵਾਜ਼ ਵੀ ਹੈ ਨਹੀਂ, ਪਰ ਮੈਨੂੰ ਮਾਣ ਬਹੁਤ ਆ ਉਹਨਾਂ ਵੀਰਾਂ 'ਤੇ ਮਾਣ ਬਹੁਤ ਹੈ ਜਿਨ੍ਹਾਂ ਨੇ ਇਹ ਟਾਈਟਲ ਰੱਖਿਆ, ਜੀਂਦੇ ਵਸਦੇ ਰਹਿਣ।
ਹੂੰ। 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 ਹੂੰ।
ਉਹਨਾਂ ਨੇ ਮੇਰਾ ਨਾਮ ਬਹੁਤ ਉੱਚਾ ਕੀਤਾ, ਬਹੁਤ ਧੰਨਵਾਦ ਕਰਦਾ ਉਹਨਾਂ ਦਾ।
ਬਿਲਕੁਲ। ਅੱਜ ਉਹ ਬੋਲ ਪੂਰੀ ਦੁਨੀਆ ਦੇ ਵਿੱਚ ਹਰੇਕ ਦੇ ਮੂੰਹ ਤੇ ਬੋਲ ਆਏ ਆ। ਫਿਲਮ ਆ ਰਹੀ ਆ ਸਤਾਰਾਂ ਮਈ ਨੂੰ, ਵੱਡੇ ਵੱਡੇ ਸਿਨੇਮਾ 'ਚ ਲੱਗਣੀ ਆ ਫਿਲਮ।
ਹਾਂਜੀ, ਬਿਲ
ਪਰ ਜੋ ਪਹਿਲਾ ਗਾਣਾ ਗਾ ਚੁੱਕੇ ਆ
ਇਹਦਾ ਗੀਤ ਜਦੋਂ ਆਇਆ ਜੀ, ਦੋ ਹਜ਼ਾਰ ਤਿੰਨ ਦੇ ਵਿੱਚ ਗੀਤ ਆਇਆ।
ਜੀ।
ਉਸ ਟਾਈਮ ਟੀ ਵੀ 'ਤੇ ਵੀ ਗੀਤ ਇਹਦਾ ਚਾਰ ਪੰਜ ਵਾਰੀ ਬਹੁਤ ਗੀਤ ਆਇਆ ਹੈ ਉਹ, ਵੱਡੇ ਵੱਡੇ ਕਲਾਕਾਰ।
ਹੂੰ।
ਉਸ ਤੋਂ ਬਾਅਦ ਲਹਿੰਬਰ ਨੇ ਗਾਇਆ, ਕਿਉਂਕਿ ਜਦੋਂ ਚਲੇ ਗਿਆ ਫਿਰ ਲਹਿੰਬਰ ਕਹਿੰਦਾ ਵੀ ਮੈਂ ਗਾ ਲਵਾਂ।
ਹੂੰ।
ਮੈਂ ਕਿਹਾ ਭਾਜੀ ਤੁਸੀਂ ਗਾ ਲਓ, ਹੁਣ ਮੇਰਾ ਤਾਂ ਗੀਤ ਜਿੰਨਾ ਚੱਲਣਾ ਚੱਲ ਗਿਆ।
ਬਿਲਕੁਲ।
ਫਿਰ ਲਹਿੰਬਰ ਭਾਜੀ ਨੇ ਗਾਇਆ ਅਤੇ ਮੇਰਾ ਬਹੁਤ ਹੀ ਜ਼ਿਆਦਾ ਮਾਣ ਹੈ ਉਸ ਬੱਚੇ ਨੇ ਵਧਾਇਆ ਔਰ ਪਿੰਡ ਦੇ ਨਗਰ ਨੇ ਮੇਰਾ ਮਾਣ ਵਧਾਇਆ।
ਹੂੰ।
ਔਰ ਅੱਜ ਜੇ ਜੇ ਜੱਟ ਵਿਗੜ ਗਿਆ ਫਿਲਮ ਵੀ ਆ ਗਈ ਆ ਅਤੇ ਮੇਰੇ ਨਗਰ ਦਾ ਮਾਣ ਵਧਿਆ, ਮੇਰਾ ਨਹੀਂ ਵਧਿਆ, ਮੇਰੇ ਨਗਰ ਦਾ ਮਾਣ ਜ਼ਿਆਦਾ ਵਧਿਆ।
ਹੂੰ।
ਉਹਨਾਂ ਦਾ ਬੱਚਾ ਸੀਗਾ, ਉਹਨਾਂ ਨੇ ਉਹਨੂੰ ਬਹੁਤ ਪਾਲਿਆ, ਉਹਦਾ ਬੜਾ ਸਤਿਕਾਰ ਕੀਤਾ।
ਬਿਲਕੁਲ
ਮੇਰੇ ਐਨ ਆਰ ਆਈ ਵੀਰਾਂ ਨੇ ਉਹਦਾ ਬਹੁਤ ਮਾਣ ਕੀਤਾ, ਜਿੰਨੇ ਬਾਹਰ ਬੈਠੇ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਬਹੁਤ ਮੈਂ ਮਾਣ ਸਮਝਦਾ, ਮੈਨੂੰ ਬਹੁਤ ਮਾਣ ਦਿੱਤਾ ਉਹਨਾਂ ਨੇ।
ਜੀ।
ਹਾਂਜੀ,
ਖੁਸ਼ੀ ਦੀ ਗੱਲ ਹੈ ਕਿ ਅੱਜ ਚਲੋ ਹਰਜਿੰਦਰ ਜੱਸਲ ਦੀਆਂ ਯਾਦਾਂ ਜਾਂ ਉਹਨਾਂ ਦੇ ਬੋਲ ਅੱਜ ਫਿਲਮ ਨਹੀਂ, ਇੱਕ ਫਿਲਮ ਬਣ ਗਈ ਆ, ਗਾਣਾ ਨਹੀਂ ਜੋ ਕਿ ਗਾਣਾ ਚੱਲਦਾ ਰਿਹਾ ਸੀ ਪਰ ਫਿਲਮ ਬਣ ਗਈ ਆ, ਤੇ ਬਹੁਤ ਵੱਡੀ ਗੱਲ ਆ।
ਬਹੁਤ ਹੀ ਵੱਡੀ ਗੱਲ ਆ ਮੇਰੇ ਵਾਸਤੇ ਤਾਂ, ਬਹੁਤ ਵੱਡੀ ਗੱਲ ਆ, ਕਿਉਂਕਿ ਇੱਕ ਟਾਈਟਲ 'ਤੇ ਫਿਲਮ ਆਉਣੀ,
ਜੀ।
ਇੱਕ ਬੱਚੇ ਦੇ ਟਾਈਟਲ 'ਤੇ ਫਿਲਮ ਆਉਣੀ, ਵੀਹਾਂ ਸਾਲਾਂ ਬਾਅਦ ਇਹ ਟਾਈਟਲ ਫੇਰ ਚੱਕ ਹੋਇਆ ਦੁਬਾਰਾ, ਅਤੇ ਬਹੁਤ ਮਾਣ ਵਾਲੀ ਗੱਲ ਆ।
ਜੀ।
ਔਰ ਉਸ ਰਾਈਟਰ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਹਨੇ ਸਾਨੂੰ ਇਹ ਗੀਤ ਦਿੱਤਾ, ਕਿਉਂਕਿ ਉਹ ਮੇਰਾ ਵੀਰ ਹੈ ਛੋਟਾ ਤਰਸੇਮ ਚਾਨੀਆਂ ਵਾਲਾ, ਔਰ ਉਹਦੇ ਗੀਤ ਬਹੁਤ ਵਧੀਆ ਲਿਖਦਾ, ਬਹੁਤ ਵਧੀਆ ਉਹਦੇ ਸਾਨੂੰ ਗੀਤ ਮਿਲ ਰਹੇ ਆ।
ਜੀ। ਜੀ।
ਔਰ ਉਹਦਾ ਵੀ ਧੰਨਵਾਦ ਜਿਹਨੇ ਸਾਨੂੰ ਗੀਤ ਦਿੱਤਾ। ਉਸ ਗੀਤ 'ਤੇ ਸਾਡਾ ਨਾਂ ਵਧਿਆ।
ਬਿਲਕੁਲ।
ਲੇਖਕ ਲਿਖੂਗਾ ਅਤੇ ਗਾਇਕ ਗਾਊਗਾ, ਲੇਖਕ ਦਾ ਬਹੁਤ ਮਾਣ ਹੁੰਦਾ।
ਜੀ। ਤੇ ਜਿੱਦਾਂ ਹੁਣ ਜਸਪ੍ਰੀਤ ਜੱਸਲ ਗਾਉਂਦੇ ਪਏ ਆ, ਤੇ ਜਸਪ੍ਰੀਤ ਜੱਸਲ ਗਾਊਗਾ ਇਹ ਗਾਣਾ ਦੁਬਾਰਾ?
ਮੇਰਾ ਬੇਟਾ ਜ਼ਰੂਰ ਗਾਊਗਾ ਇੱਕ ਵਾਰੀ ਗੀਤ ਇਹ।
ਜੀ।
ਹਾਂਜੀ, ਮੇਰਾ ਬੇਟਾ ਗਾਊਗਾ, ਕਿ ਬੇਟੇ ਦੇ ਤੀਹ ਸੌਂਗ ਆ ਗਏ ਆ, ਅਤੇ ਮੈਂ ਇਹੋ ਕਹਿ ਰਿਹਾ ਵੀ ਜ਼ਰੂਰ ਆਪਣੇ ਭਰਾ ਦਾ ਇੱਕ ਵਾਰੀ ਜੱਸਲ ਜ਼ਰੂਰ ਗੀਤ ਇਹ ਗਾਊਗਾ, ਦੁਬਾਰਾ ਗੀਤ ਆਊਗਾ ਜੱਸਲ ਦਾ।
ਹੂੰ।
ਹਾਂਜੀ,
ਤੇ ਸਰ, ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਮੈਸੇਜ ਦੇਣਾ ਚਾਹੁੰਦੇ ਆ?
ਮੈਂ ਮੈਸੇਜ ਇਹੋ ਦੇਣਾ ਚਾਹੁੰਦਾ ਵੀ ਜਿਸ ਤਰ੍ਹਾਂ ਮੇਰੇ ਬੱਚੇ ਨੇ ਮਾਣ ਮੇਰੇ ਪਿੰਡ ਦਾ ਕੀਤਾ, ਜਿਹੜੇ ਮੇਰੇ ਹੋਰ ਪਿੰਡ ਦੇ ਬੱਚੇ ਆ, ਕੋਈ ਖੇਡਦੇ ਆ ਬੇਸ਼ੱਕ, ਚਾਹੇ ਕੋਈ ਵੀ ਕੰਮ 'ਤੇ ਆ, ਉਹ ਮੇਰੇ ਪਿੰਡ ਦਾ ਮਾਣ ਵਧਾਉਣ ਅਤੇ ਸਾਡਾ ਸੀਨਾ ਚੌੜਾ ਹੁੰਦਾ। ਫਿਰ ਨਸ਼ਿਆਂ ਤੋਂ ਦੂਰ ਹੋ ਜਾਣ ਮੇਰੇ ਭਰਾ ਬੱਚੇ ਜਿੰਨੇ ਵੀ ਆ, ਚੰਗਿਆਂ ਕੰਮਾਂ 'ਚ ਆਉਣ, ਸਾਡੇ ਪਿੰਡ ਦਾ ਨਾਂ ਚਮਕਾਉਣ। ਅੱਜ ਜੇ ਜੱਸਲ ਨੇ ਗੀਤ ਗਾਇਆ ਸੀ ਤਾਂ ਅੱਜ ਜੱਸਲ ਦੀ ਫਿਲਮ ਬਣ ਗਈ, ਦੇਖਿਆ ਜਾਵੇ ਤਾਂ ਉਹਦੇ ਨਾਂ 'ਤੇ ਫਿਲਮ ਬਣ ਗਈ ਜੇ ਜੱਟ ਵਿਗੜ ਗਿਆ, ਬਹੁਤ ਵੱਡੀ ਚੀਜ਼ ਆ।
ਜੀ। ਜੀ।
ਠੀਕ ਹੈ ਨਾ? ਹਾਂਜੀ।
ਪਿੰਡ ਦੇ ਸਰਪੰਚ ਸਾਹਿਬ ਸਾਡੇ ਨਾਲ ਆ। ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਆ ਅੱਜ?
ਬਹੁਤ ਵਧੀਆ ਗੱਲ ਹੈ ਜੀ, ਜੋ ਕਿ ਮੇਰੇ ਪਿੰਡ ਦੇ ਬੱਚੇ ਨੇ, ਸਾਡੇ ਬੱਚੇ ਨੇ ਇਹ ਤਰੱਕੀ ਕੀਤੀ ਆ। ਦੋ ਹਜ਼ਾਰ ਤਿੰਨ ਦੇ ਵਿੱਚ ਜਿੱਦਾਂ ਉਹਨਾਂ ਨੇ ਗਾਣਾ ਗਾਇਆ ਅਤੇ ਇਸ ਵੇਲੇ ਉਹਦੇ ਨਾਂ 'ਤੇ ਫਿਲਮ ਬਣ ਚੁੱਕੀ ਆ ਅਤੇ ਜੇ ਕਿ ਪੰਦਰਾਂ ਸਤਾਰਾਂ ਮਈ ਨੂੰ ਰਿਲੀਜ਼ ਹੋਣੀ ਆ। ਮੈਂ ਉਹਨੇ ਸਾਡਾ ਬਹੁਤ ਮਾਣ ਵਧਾਇਆ, ਬੱਚੇ ਨੇ ਇੰਨਾ ਮਾਣ ਵਧਾਇਆ ਕਿ ਸਾਡੇ ਪਿੰਡ ਕੰਗ ਸਾਹੂ ਦਾ ਨਾਂ ਚਮਕਾਇਆ। ਮੈਂ ਬੱਚੇ ਦਾ, ਚਲੋ ਅੱਜ ਸਾਡੇ ਦਰਮਿਆਨ ਨਹੀਂ ਗਾ, ਦੋ ਹਜ਼ਾਰ ਅੱਠ ਦੇ ਵਿੱਚ ਸਵਰਗਵਾਸ ਹੋ ਗਏ ਸਨ, ਅਤੇ ਫੇਰ ਵੀ ਅੱਜ ਉਹਨਾਂ ਦੀਆਂ ਯਾਦਾਂ ਸਾਨੂੰ ਯਾਦ ਆਉਂਦੀਆਂ ਜੀ। ਇਸ ਕਰਕੇ ਉਹਨੇ ਮੇਰੇ ਪਿੰਡ ਕੰਗ ਸਾਹੂ ਦਾ ਨਾਂ ਵਧਾਇਆ। ਜੇ ਮੈਂ ਪਿੰਡ ਦਾ ਸਰਪੰਚ ਹਾਂ ਅਤੇ ਉਹਨਾਂ ਦੀ ਬਦੌਲਤ ਹਾਂ, ਸਾਡੇ ਬੱਚਿਆਂ ਦੀ ਬਦੌਲਤ ਹਾਂ। ਸੋ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਇਹ ਸੀ ਜੋ ਪਰਿਵਾਰ ਸਾਡੇ ਨਾਲ ਪਿੰਡ ਦੇ ਨਗਰ ਦੇ ਸੂਝਵਾਨ ਲੋਕ ਬੈਠੇ ਸੀ। ਦੋ ਹਜ਼ਾਰ ਤਿੰਨ ਦੇ ਵਿੱਚ ਇੱਕ ਗਾਣਾ ਆਉਂਦਾ ਹੈ ਜੇ ਜੱਟ ਵਿਗੜ ਗਿਆ, ਪਰ ਅੱਜ ਉਸ ਦੀ ਇੱਕ ਫਿਲਮ ਆ ਰਹੀ ਹੈ। ਤੁਸੀਂ ਜੁੜੇ ਰਹੋ ਨਿਊਜ਼ ਦੇ ਨਾਲ। ਮੈਂ ਤੁਹਾਡਾ ਆਪਣਾ ਦਵਿੰਦਰ ਸਿੰਘ, ਮੇਰੇ ਨਾਲ ਸਹਿਯੋਗੀ ਜਸ ਦੇ ਨਾਲ ਕੰਗ ਸਾਬੂ।